ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਰਹਾਉ। ਮਿਟ ਗਈ ਚਿੰਤ ਪੁਨੀ ਮਨ ਆਸਾ, ਕਰੀ ਦਇਆ ਸਤਿਗੁਰ ਗੁਣ ਤਾਸਾ। ਦੁਖ ਨਾਠੇ ਸੁਖ ਆਏ ਸਮਾਏ, ਢੀਲ ਨਾ ਪਰੀ ਜਾਂ ਗੁਰ ਫਰਮਾਏ। ਇਛ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੁਫਲ ਫਲੇ। ਇਛ ਪੁਨੀ ਪੂਰੇ ਗੁਰ ਮਿਲੇ, ਨਾਨਕ ਤੇ ਜਨ ਸੁਫਲ ਫਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਾਨਵੇਂ ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਪੂਰਾ ਗੁਰੂ ਜਿਹੜਾ ਹੈ ਉਹ ਆਪਣੇ ਸੇਵਕ ਦੇ ਕਸ਼ਟ ਕੱਟ ਦਿੰਦਾ ਹੈ।
ਪਰ ਜੀਵਨ ਦੇ ਵਿੱਚ ਨਾਲ ਨਾਲ ਗੁਰੂ ਸਾਹਿਬ ਜੀ ਇਹ ਗੱਲ ਸਮਝਾ ਵੀ ਰਹੇ ਆ ਸਿਰਫ ਸਰੀਰਕ ਦੁੱਖ ਆਉਣੇ ਤੇ ਰੱਬ ਨੂੰ ਯਾਦ ਕਰਨਾ, ਜਦੋਂ ਠੀਕ ਹੋ ਗਿਆ ਰੱਬ ਭੁੱਲ ਗਿਆ। ਪਰ ਗੁਰੂ ਕਸ਼ਟ ਵੀ ਕੱਟਦਾ ਤੇ ਨਾਲ ਆਪਣੀ ਭਗਤੀ ਵੀ ਦਿੰਦਾ, ਕਿਉਂਕਿ ਆਮ ਕਰਕੇ ਕੀ ਹੁੰਦਾ ਹੈ, ਮਨੁੱਖ ਦੁੱਖਾਂ ਦੇ ਵਿੱਚ ਰੱਬ ਨੂੰ ਜ਼ਰੂਰ ਯਾਦ ਕਰਦਾ ਹੈ, ਸੁੱਖਾਂ ਵਿੱਚ ਭੁੱਲ ਜਾਂਦਾ ਹੈ। ਅਸੀਂ ਬਚਨ ਪੜ੍ਹਦੇ ਹਾਂ ਨਾ ਸਤਿਗੁਰੂ ਜੀ ਦੇ, ਆਸਾ ਕੀ ਵਾਰ ਦਾ ਸ਼ਲੋਕ ਹੈ, ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਦੁੱਖ ਦਾਰੂ ਬਣ ਜਾਂਦੇ ਕਿਉਂਕਿ ਰੱਬ ਯਾਦ ਆ ਜਾਂਦਾ, ਸੁੱਖਾਂ ਦੇ ਵਿੱਚ ਰੱਬ ਭੁੱਲ ਜਾਂਦਾ ਤੇ ਉਹ ਸੁੱਖ ਜਿਹੜੇ ਆ ਉਹਦੇ ਵਾਸਤੇ ਰੋਗ ਬਣ ਜਾਂਦੇ। ਪਰ ਜੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਕਹਿੰਦੇ ਦੁੱਖ ਦਾਰੂ ਸੁਖ ਰੋਗ ਪਿਆ, ਜਾਂ ਸੁਖ ਤਾਮ ਨਾ ਹੋਈ। ਜਦੋਂ ਇਹ ਸਮਝ ਆਈ ਕਿ ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਕਰਨ ਵਾਲਾ ਤੂੰ ਪਰਮੇਸ਼ਰ ਅਕਾਲ ਪੁਰਖ ਹੈ। ਹੁਣ ਜਦੋਂ ਆਪਾਂ ਦੇਖਦੇ ਨਾ ਗੁਰੂ ਅਰਜਨ ਸਾਹਿਬ ਜੀ ਦਾ ਹੀ ਇਤਿਹਾਸ ਦੇਖਦੇ ਹਾਂ, ਸਤਿਗੁਰੂ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਆਪਾਂ ਆਪਾਂ ਸਮਝਦੇ ਹਾਂ ਵੀ ਸ਼ਾਇਦ ਸਾਨੂੰ ਕਸ਼ਟ ਆਉਂਦੇ ਆ। ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਉੱਪਰ ਤਾਂ ਉਹਨਾਂ ਦਾ ਵੱਡਾ ਭਰਾ ਪ੍ਰਿਥੀ ਚੰਦ ਜਿਹੜਾ ਸੀ, ਦਰਬਾਰ ਸਾਹਿਬ ਦਾ ਕਬਜ਼ਾ ਲੈਣ ਵਾਸਤੇ ਹਮਲਾ ਵੀ ਕਰਾਉਂਦਾ ਸੁਲੀ ਖਾਨ, ਕਦੇ ਸੁਲਵੀ ਖਾਨ ਨੂੰ ਚੜ੍ਹਾ ਕੇ ਲਿਆਉਂਦਾ, ਕਦੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੁੰਦਾ ਉਹਨਾਂ ਤੇ ਹਮਲਾ ਕਰਦਾ। ਤੇ ਕਿਸੇ ਤਰ੍ਹਾਂ ਵੀ ਮੈਂ ਇਹ ਕਹਿਣ ਕਿ ਮੈਂ ਦੁਖੀ ਹਾਂ, ਪਰ ਉਹ ਪੜ੍ਹਦੇ ਸਨ ਕਿ ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵ। ਜਿਹੜੇ ਕਸ਼ਟ ਹੈ, ਆਪਾਂ ਸਿਰਫ ਸਰੀਰਕ ਰੋਗਾਂ ਨੂੰ ਕਸ਼ਟ ਕਹਿੰਦੇ ਹਾਂ, ਪਰ ਸਤਿਗੁਰੂ ਕਹਿੰਦੇ ਭਾਈ ਕਸ਼ਟ ਉਹ ਵੀ ਹੈ ਜਿਹੜੇ ਸਾਨੂੰ ਰੱਬ ਦੀ ਭਗਤੀ ਨਹੀਂ ਕਰਨ ਦਿੰਦੇ, ਰੱਬ ਨਾਲ ਜੁੜਨ ਨਹੀਂ ਦਿੰਦੇ। ਪੂਰਾ ਗੁਰੂ ਕਿਰਪਾ ਕਰਦਾ ਹੈ, ਕਾਟੇ ਕਸ਼ਟ ਪੂਰੇ ਗੁਰਦੇਵ। ਸਾਧ ਸੰਗਤ ਜੀ, ਜਿਸ ਵੇਲੇ ਅਸੀਂ ਬਾਣੀ ਨੂੰ ਪੜ੍ਹਦੇ ਹਾਂ ਔਰ ਸਤਿਗੁਰੂ ਨੇ ਹਰੇਕ ਸਮੇਂ ਆਪਣੇ ਜੀਵਨ ਦੇ ਵਿੱਚ ਜੋ ਉਤਰਾਅ ਚੜਾਅ ਆਏ, ਉਹ ਸਾਰੇ ਸ਼ਬਦ ਬਾਣੀ ਦੇ ਵਿੱਚ ਉਚਾਰਨ ਕੀਤੇ। ਗੁਰੂ ਹਰਗੋਬਿੰਦ ਸਾਹਿਬ ਦੇ ਉੱਪਰ ਹਮਲਾ ਹੁੰਦਾ ਹੈ, ਮਾਰਨ ਦੇ ਯਤਨ ਕੀਤੇ ਜਾਂਦੇ ਆ, ਸਤਿਗੁਰੂ ਫਿਰ ਸ਼ੁਕਰਾਨਾ ਕਰਦੇ ਆ, ਕਹਿੰਦੇ ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਬਿੰਦ ਨਮਾ ਨਰੋਆ।
ਤੇ ਜਿੱਦਣ ਵੇਲੇ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ, ਉਹਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ, ਤੇ ਅਸੀਂ ਕਸ਼ਟ ਹੀ ਸਹਿਣ ਜੀਵਨ ਦੇ ਵਿੱਚ ਕਰ ਰਹੇ ਹਾਂ। ਇੱਕ ਨਾ ਬਹੁਤ ਵੱਡਾ ਰਾਜਾ ਸੀ ਤੇ ਦੁਖੀ ਬਹੁਤਾ ਸੀ। ਧਨ ਦੌਲਤ ਬਹੁਤ ਸੀ, ਰਾਜ ਭਾਗ ਸੀ, ਪਰ ਦੁਖੀ ਬੜਾ ਸੀ। ਤੇ ਕਿਸੇ ਮਹਾਂਪੁਰਸ਼ ਨੂੰ ਮਿਲਦਾ ਤੇ ਮਹਾਂਪੁਰਸ਼ ਵੀ ਕੋਈ ਪਹੁੰਚਿਆ ਹੋਇਆ ਸੀ ਤੇ ਉਹਨਾਂ ਨੂੰ ਬੇਨਤੀ ਕਰਦਾ, ਕਹਿਣ ਲੱਗਾ ਮਹਾਰਾਜ ਗੱਲ ਇਦਾਂ ਹੈ, ਰੋਟੀ ਖਾਣ ਲੱਗਦਾ ਭੁੱਖ ਨਹੀਂ ਲੱਗਦੀ ਤੇ ਸੌਣਾ ਤੇ ਨੀਂਦ ਨਹੀਂ ਆਉਂਦੀ, ਬੜਾ ਜੀਵਨ ਕਸ਼ਟ ਦੇ ਵਿੱਚ ਹੈ, ਹੈ ਸਭ ਕੁਝ ਹੈ ਪਰ ਦੁਖੀ ਬੜਾ, ਬੇਚੈਨ ਬੜਾ ਹੈ, ਇਹ ਮੈਨੂੰ ਬੜਾ ਵੱਡਾ ਕਸ਼ਟ ਹੈ। ਮਹਾਂਪੁਰਸ਼ ਨੇ ਆਖਿਆ ਕਿ ਮੈਂ ਜੋ ਕਹਾਂਗਾ ਨਾ ਉਹ ਤੈਨੂੰ ਕਰਨਾ ਪੈਣਾ, ਤੇ ਜੇ ਤੂੰ ਕਰਦਾ ਤੇ ਫਿਰ ਮੈਂ ਤੈਨੂੰ ਇਲਾਜ ਦੱਸ ਦਿੰਦਾ। ਉਹ ਕਹਿੰਦਾ ਜੀ ਦੱਸੋ। ਉਹ ਕਹਿਣ ਲੱਗਾ ਮੈਂ ਕੱਲ੍ਹ ਆਉਣਾ। ਉਹ ਕਹਿਣ ਲੱਗਾ ਵੀ ਇੱਕ ਬਸ ਕੱਪੜੇ ਲਿਆ ਕਿਸੇ ਗਰੀਬ ਬੰਦੇ ਦੇ। ਕਹਿਣ ਲੱਗਾ ਰਾਜਨ ਇਹ ਆਪਣੇ ਕੱਪੜੇ ਉਤਾਰ ਦੇ ਤੇ ਆ ਕੱਪੜੇ ਪਾ ਲੈ। ਤੇ ਉਹਦੀ ਜੁੱਲੀ ਵੀ ਲੈ ਕੇ ਆਇਆ, ਮਤਲਬ ਜਿੱਥੇ ਉਹ ਗਰੀਬ ਬੰਦਾ ਸੌਂਦਾ ਸੀ। ਤੇ ਰਾਜਨ ਅੱਜ ਤੋਂ ਬਾਅਦ ਇਹ ਚਾਰ ਦਿਨ ਤੂੰ ਇਹਦੇ ਉੱਪਰ ਸੌਣਾ ਤੇ ਇਹ ਕੱਪੜੇ ਹੀ ਪਾਉਣੇ ਆ ਤੇ ਆਹ ਚੀਜ਼ਾਂ ਖਾਣੀਆਂ, ਇਸ ਤੋਂ ਵੱਧ ਨਹੀਂ ਕੁਛ ਖਾਣਾ। ਇੱਕ ਦਿਨ ਵਿੱਚ ਹੀ ਉਹਦਾ ਫਰਕ ਪੈ ਗਿਆ, ਨੀਂਦ ਵੀ ਬਹੁਤ ਵਧੀਆ ਆਈ, ਭੁੱਖ ਵੀ ਲੱਗਣ ਲੱਗ ਗਈ। ਉਹ ਚਾਰ ਦਿਨਾਂ ਦੇ ਵਿੱਚ ਤਾਂ ਬੜਾ ਸੋਹਣਾ ਜੀਵਨ ਹੋ ਗਿਆ। ਤੇ ਉਹ ਮਹਾਂਪੁਰਸ਼ ਨੂੰ ਕਹਿੰਦਾ ਵੀ ਉਸ ਬੰਦੇ ਨੂੰ ਦੇਖਣਾ ਚਾਹੁੰਦਾ ਵੀ ਜਿਹੜਾ ਕੱਪੜੇ ਪਾਉਂਦਾ, ਜਿਸ ਬਸਤਰੇ ਤੇ ਜਿਹੜਾ ਸੌਂਦਾ, ਆ ਸਾਦਾ ਜਿਹਾ ਭੋਜਨ ਖਾਂਦਾ। ਉਹ ਕਹਿਣ ਲੱਗੇ ਸਭ ਕੁਝ ਹੈ। ਸਤਿਗੁਰੂ ਨੇ ਨਹੀਂ ਆਖਿਆ ਕਿ ਸਿੱਖ ਗਰੀਬ ਹੋਵੇ, ਫਟੇ ਉਹਦੇ ਕੱਪੜੇ ਹੋਣ। ਸਤਿਗੁਰੂ ਤਾਂ ਕਹਿੰਦੇ ਭਾਈ ਅਮੀਰ ਹੋਵੇ ਸਿੱਖ, ਪਰ ਜੀਵਨ ਦੇ ਵਿੱਚ ਨਿਮਰਤਾ ਹੋਵੇ, ਅੰਦਰ ਗਰੀਬੀ ਹੋਵੇ। ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੇ ਗਰੀਬੀ ਆਵੇ। ਸਾਧ ਸੰਗਤ ਜੀ, ਦਰਬਾਰ ਸਾਹਿਬ ਦੇ ਬਾਹਰ ਸੋਨਾ ਲੱਗਾ ਤੇ ਅੰਦਰ ਸ਼ਬਦ ਚੱਲਦਾ ਹੈ। ਜਿੱਦਣ ਸਾਡੀ ਜ਼ਿੰਦਗੀ ਦੇ ਵਿੱਚ ਸ਼ਬਦ ਚੱਲਣ ਲੱਗ ਗਿਆ, ਸਾਡੇ ਅੰਦਰ ਸ਼ਬਦ ਚੱਲਣ ਲੱਗ ਗਿਆ, ਅਸੀਂ ਬਾਹਰੋਂ ਸੋਨੇ ਵਰਗੇ ਬਣ ਜਾਵਾਂਗੇ। ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨਗੇ, ਬਖਸ਼ਿਸ਼ ਕਰਨਗੇ, ਅਸੀਂ ਬਾਹਰੋਂ ਵੀ ਸੋਨੇ ਵਰਗੇ ਬਣ ਜਾਵਾਂਗੇ, ਕਸ਼ਟ ਘੱਟ ਦੇਗਾ। ਪਾਤਸ਼ਾਹ ਕਹਿੰਦੇ ਕਾਟੇ ਕਸ਼ਟ ਪੂਰੇ ਗੁਰਦੇਵ। ਅਸੀਂ ਸਮਝਦੇ ਹਾਂ ਕਿ ਸ਼ਾਇਦ ਗੁਰੂ ਮਹਾਰਾਜ ਨੂੰ ਕਸ਼ਟ ਆਏ ਸੀ ਵੀ ਸਤਿਗੁਰੂ ਜੀ ਇੰਨਾ ਵੱਡੇ ਤਸੀਹੇ ਦੇ ਕੇ ਸਤਿਗੁਰੂ ਨੂੰ ਸ਼ਹੀਦ ਕੀਤਾ। ਮਜਬੂਰੀ ਨਹੀਂ ਸੀ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਪ ਚੱਲ ਕੇ ਗਏ, ਦੁਨੀਆ ਨੂੰ ਦੱਸਿਆ, ਆਓ ਭਾਈ ਮੈਂ ਤੁਹਾਨੂੰ ਦੱਸਦਾ ਪਰਮਾਤਮਾ ਦੀ ਰਜ਼ਾ, ਪਰਮਾਤਮਾ ਦਾ ਭਾਣਾ, ਉਹਦਾ ਹੁਕਮ ਕਿੱਦਾਂ ਮੰਨੀਦਾ ਹੁੰਦਾ।
ਅਸੀਂ ਬੜੇ ਬਦ ਖੁਸ਼ਕਿਸਮਤ ਹਾਂ ਸਾਧ ਸੰਗਤ ਜੀ, ਬੜੀ ਸਾਡੇ ਤੇ ਕਿਰਪਾ ਹੈ, ਅਸੀਂ ਬਹੁਤ ਖੁਸ਼ਕਿਸਮਤ ਹਾਂ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹੈ। ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਆ ਤੇ ਇਹਦੇ ਵਿੱਚੋਂ ਚਾਰ ਸ਼ਹੀਦ ਹੋਏ ਆ, ਚਾਰ ਚਾਰ ਸ਼ਹੀਦਾਂ ਦੀ ਬਾਣੀ ਹੈ। ਜੇ ਉਹਨਾਂ ਨੇ ਸਾਨੂੰ ਬਾਣੀ ਪ੍ਰੇਰਣਾ ਕੀਤੀ ਨਾ, ਇਸ ਜੀਵਨ ਤੋਂ ਉੱਪਰ ਉੱਠਣ ਦਾ ਯਤਨ ਕਰਾਇਆ ਤੇ ਉਹਨਾਂ ਨੇ ਕਰਕੇ ਵੀ ਦਿਖਾਇਆ। ਦੋ ਗੁਰੂ ਸਾਹਿਬਾਨ ਦੀ ਬਾਣੀ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ, ਗੁਰੂ ਅਰਜਨ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ ਤੇ ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਧਰਮ ਦੀ ਚਾਦਰ, ਇਹ ਦੋਨਾਂ ਦੀ ਬਾਣੀ ਹੈ। ਔਰ ਪੈਂਤੀਆਂ ਦੇ ਵਿੱਚੋਂ ਗਿਆਰਾਂ ਭੱਟ ਹਨ, ਗਿਆਰਾਂ ਭੱਟਾਂ ਦੇ ਵਿੱਚੋਂ ਦੋ ਭੱਟ ਸ਼ਹੀਦ ਹੋਏ ਆ। ਉਹ ਭੱਟ ਕਿਹੜੇ ਸਨ ਜੋ ਅਸੀਂ ਪੜ੍ਹਦੇ ਹਾਂ? ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ। ਭੱਟ ਮਥੁਰਾ ਜੀ ਤੇ ਦੂਸਰੇ ਭੱਟ ਸਨ ਜਿਨ੍ਹਾਂ ਦਾ ਅਸੀਂ ਬਚਨ ਪੜ੍ਹਦੇ ਹਾਂ, ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ। ਭੱਟ ਕੀਰਤ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਪਹਿਲੀ ਜੰਗ ਹੋਈ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਇਹ ਦੋਨੇ ਉਹਦੇ ਵਿੱਚ ਸ਼ਹੀਦ ਹੋਏ ਸਨ, ਭੱਟ ਮਥੁਰਾ ਜੀ ਤੇ ਭੱਟ ਕੀਰਤ ਜੀ। ਔਰ ਜੀਵਨ ਜਿਹੜਾ ਸੀ ਜੋ ਸਾਨੂੰ ਸਮਝਾਇਆ ਸੀ ਉਹ ਪ੍ਰੈਕਟੀਕਲ ਕਰਕੇ ਵੀ ਦਿਖਾ, ਜਦੋਂ ਲੋੜ ਪਈ ਤੇ ਗੁਰੂ ਵਾਸਤੇ ਕੁਰਬਾਨੀ ਵੀ ਦਿੱਤੀ। ਤੇ ਬਹੁਤ ਸਾਡਾ ਇਤਿਹਾਸ ਜਿਹੜਾ ਹੈ ਕੋਈ ਬਹੁਤ ਪੁਰਾਣਾ ਨਹੀਂ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਰਿਸ਼ਤਾ ਦੇਖਦੇ ਹਾਂ ਤੇ ਦਾਦੇ ਤੇ ਪੋਤੇ ਦਾ ਰਿਸ਼ਤਾ ਹੈ। ਗੁਰੂ ਅਰਜਨ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਤੇ ਪੋਤੇ ਦਾ ਰਿਸ਼ਤਾ ਹੈ, ਦੋਨੇ ਸ਼ਹੀਦ ਹੋਏ। ਤੇ ਅੱਗੇ ਵੀ ਦਾਦੇ ਪੋਤੇ ਦਾ ਰਿਸ਼ਤਾ ਹੈ। ਗੁਰੂ ਅਰਜਨ ਸਾਹਿਬ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਮਸ਼ੀਰ ਚੁੱਕਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਸ਼ਮਸ਼ੀਰ ਚੁੱਕਦੇ, ਉਹ ਵੀ ਦਾਦਾ ਪੋਤਾ ਹੀ ਹੈ। ਗੁਰੂ ਅਰਜਨ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਵੀ ਦਾਦਾ ਪੋਤਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਦਾਦੇ ਤੇ ਪੋਤੇ। ਪਰ ਉਹਨਾਂ ਨੇ ਜੀਵਨ ਦੇ ਵਿੱਚ ਪਰਮਾਤਮਾ ਦਾ ਕੀਤਾ ਸ਼ੁਕਰ। ਤੇ ਇਹ ਜਿਹੜੇ ਕਸ਼ਟਾਂ ਦੀ ਗੱਲ ਹੈ, ਠੀਕ ਹੈ, ਆਪਾਂ ਬਾਹਰੀ ਤੌਰ ਤੇ ਵੀ ਜਿਹੜੇ ਕਸ਼ਟ ਹੈ ਉਹ ਵੀ ਕੱਟੇ ਜਾਂਦੇ ਆ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਬਾਹਰ ਦਰਬਾਰ ਸਾਹਿਬ ਦੇ ਸੋਨਾ ਲੱਗਾ, ਅੰਦਰ ਸ਼ਬਦ ਚੱਲ ਰਿਹਾ, ਤੇ ਜਿੱਦਣ ਸਾਡੇ ਅੰਦਰ ਸ਼ਬਦ ਚੱਲਣ ਲੱਗਿਆ ਸਾਡਾ ਜੀਵਨ ਵੀ ਬਾਹਰੋਂ ਸੋਨੇ ਵਰਗਾ ਬਣ ਜਾਏ ਤੇ ਸਤਿਗੁਰੂ ਕਿਰਪਾ ਕਰ ਦੇਗਾ। ਮਹਾਰਾਜ ਕਹਿੰਦੇ ਕਾਟੇ ਕਸ਼ਟ ਪੂਰੇ ਗੁਰਦੇਵ।
ਤੇ ਨਾਲ ਉਹ ਦਿੰਦਾ ਕੀ ਹੈ? ਸੇਵਕ ਕੋ ਦੀਨੀ ਆਪਣੀ ਸੇਵ। ਉਹ ਆਪਣੇ ਸੇਵਕ ਨੂੰ ਸੇਵਾ ਭਗਤੀ ਦਿੰਦਾ ਹੈ। ਪਰ ਭੁੱਲ ਜਾਂਦਾ ਬੰਦਾ ਜਦੋਂ ਲੋੜ ਪੈਂਦੀ ਹੈ, ਕਹਿੰਦੇ ਯਾਦ ਕਰਦਾ ਹੈ, ਸ਼ੁਕਰਾਨਾ ਕਰਨਾ ਕੀ ਭੁੱਲ ਜਾਂਦੇ। ਦਾਤ ਪਿਆਰੀ ਬਿਸਰਿਆ ਦਿੱਤਾ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਉਹ ਆਪਣੀ ਸੇਵਾ ਭਗਤੀ ਦਿੰਦਾ। ਹੁਣ ਸੇਵਕ ਕੌਣ ਹੈ, ਇਹ ਵੀ ਬਾਣੀ ਦੇ ਵਿੱਚ ਸਤਿਗੁਰ ਨੇ ਸਪਸ਼ਟ ਕੀਤਾ। ਮਹਾਰਾਜ ਕਹਿੰਦੇ ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੂਜਾਰੀ। ਸੇਵਕ ਕੌਣ ਹੈ? ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਆਰੰਭ ਦੇ ਵਿੱਚ ਸਤਿਗੁਰ ਕਹਿੰਦੇ ਸੂਕੇ ਹਰੇ ਕੀਏ ਖਿਨ ਮਾਹੇ। ਸੁੱਕੇ ਜਿਹੜੇ ਆਤਮਿਕ ਤੌਰ ਤੇ ਸੁੱਕ ਜਾਂਦਾ ਜੀਵਨ ਜਿਹੜਾ ਦਾ, ਉਹਨਾਂ ਨੂੰ ਪਰਮੇਸ਼ਰ ਨਾਮ ਦਿੰਦਾ ਹੈ, ਭਗਤੀ ਦਿੰਦਾ ਹੈ, ਉਹਨਾਂ ਨੂੰ ਅੰਦਰੋਂ ਹਰੇ ਭਰੇ ਕਰ ਦਿੰਦਾ। ਕਿੱਦਾਂ ਹੋਵਾਂਗੇ? ਇਹ ਵੀ ਸਤਿਗੁਰ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ। ਕਹਿੰਦੇ ਉਹ ਸੁੱਕੇ ਜਿਹੜੇ ਆ ਨਾ, ਉਹ ਵੀ ਹਰੇ ਭਰੇ ਹੋ ਜਾਂਦੇ। ਕਹਿੰਦੇ ਉਹ ਕਿੰਨੀ ਮਹਾਰਾਜ ਨੇ ਕਿਰਪਾ ਕੀਤੀ ਹੈ। ਰੋਜ਼ ਅਸੀਂ ਸ਼ਬਦ ਪੜ੍ਹਦੇ ਹਾਂ, ਸਾਰੀ ਬਾਣੀ ਦਰਜ ਕਰਕੇ ਆਖਰ ਵਿੱਚ ਸ਼ਬਦ ਸਤਿਗੁਰ ਨੇ ਦਰਜ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਸ਼ਲੋਕ ਮਹਿਲਾ ਪੰਜਵਾਂ, ਤੇਰਾ ਕੀਤਾ ਜਾਤੋ ਨਾ। ਇਹ ਸਾਡੀ ਜ਼ਿੰਦਗੀ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਿਚੋੜ ਹੀ ਸਮਝ ਲਓ ਵੀ ਅਸੀਂ ਪੜ੍ਹ ਕੇ ਸਾਨੂੰ ਇਹ ਭਾਵਨਾ ਆ ਜਾਏ। ਅਸੀਂ ਤਾਂ ਪੜ੍ਹ ਕੇ ਮੈਂ ਤਾਂ ਇੰਨੇ ਪਾਠ ਕਰ ਲਏ, ਮੈਂ ਤਾਂ ਇੰਨਾ ਬਾਣੀ ਪੜ੍ਹਦਾ, ਮੈਂ ਤਾਂ ਇੱਦਾਂ ਕਰ ਲਿਆ। ਮਹਾਰਾਜ ਕਹਿੰਦੇ ਤੇਰਾ ਕੀਤਾ ਜਾਤੋ ਨਹੀਂ, ਇਹ ਸਤਿਗੁਰੂ ਤੇਰਾ ਕੀਤਾ ਅਸੀਂ ਨਹੀਂ ਜਾਣ ਸਕਦੇ। ਮੈਨੂੰ ਜੋਗ ਕੀ ਤੋਈ, ਤੂੰ ਮੈਨੂੰ ਜੋਗ ਸਮਝ ਕੇ ਤੂੰ ਮੇਰੇ ਕੋਲ ਬਾਣੀ ਪੜ੍ਹਾਈ ਹੈ, ਮੇਰੇ ਕੋਲ ਸੇਵਾ ਕਰਾ ਰਿਹਾ, ਭਗਤੀ ਕਰਾ ਰਿਹਾ। ਮੈਨੂੰ ਜੋਗ ਕੀ ਤੋਈ, ਕਿਉਂਕਿ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓ। ਹੁਣ ਦੇਖੋ ਨਾ, ਦੁਨੀਆ ਦੇ ਵਿੱਚ ਕਿਤੇ ਬੰਦੇ ਨੌਕਰੀ ਕਰਨੀ ਹੋਵੇ ਜਾਂ ਕੋਈ ਵੀ ਬੰਦਾ ਹੈ, ਤੇ ਉਹ ਕਹਿੰਦਾ ਮੈਂ ਮੇਰੇ ਵਿੱਚ ਇੰਨੇ ਔਗਣ, ਮੈਂ ਨਿਰਗੁਣ ਯਾਰ ਕਹਿੰਦਾ ਕੋਈ ਜਾ ਕੇ ਜੇ ਆਪਣੀਆਂ ਗਲਤੀਆਂ ਦੱਸਾਂਗੇ ਤੇ ਸਾਨੂੰ ਪੁੱਛਣਾ ਕਿਸੇ ਨੇ ਨਹੀਂ। ਪਰ ਕਿੰਨਾ ਦਿਆਲੂ ਹੈ ਸਤਿਗੁਰੂ, ਕਿੰਨਾ ਕਿਰਪਾਲੂ ਹੈ। ਇੱਥੇ ਆ ਕੇ ਜਦੋਂ ਕਹਿੰਦੇ ਨਾ ਸਤਿਗੁਰੂ ਜੀ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਕਹਿੰਦੇ ਕਹਿ ਤਾਂ ਸਹੀ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ। ਕਿਸੇ ਨੂੰ ਦੱਸੋਗੇ ਨਾ, ਕਹਿੰਦਾ ਬਾਹਰ ਨਿਕਲ, ਇੰਨੀਆਂ ਗਲਤੀਆਂ ਤੇਰੇ ਵਿੱਚ। ਪਰ ਸਤਿਗੁਰ ਕਹਿੰਦੇ ਆ ਮੈਂ ਤੈਨੂੰ ਗੁਣ ਦਿੰਦਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਉਹ ਕਿਰਪਾ ਕਰਦਾ ਹੈ। ਮਹਾਰਾਜ ਕਹਿੰਦੇ ਜਿਹੜੇ ਅੰਦਰੋਂ ਸੁੱਕੇ ਪਏ ਆ ਨਾ, ਤੇ ਉਹਨਾਂ ਨੂੰ ਹਰੇ ਭਰੇ ਕਰ ਦਿੰਦਾ। ਤੇ ਤੂੰ ਅਰਦਾਸ ਕਰਦੇ, ਬੇਨਤੀ ਕਰ ਰਿਹਾ ਸੀ, ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਤੂੰ ਤਰਸ ਕੀਤਾ। ਜਦੋਂ ਹੁੰਦਾ ਨਾ ਵੀ ਬੰਦਾ ਬਹੁਤ ਹੀ ਜ਼ਿਆਦਾ ਨਿਮਾਣਾ ਬਣ ਜਾਂਦਾ, ਕੋਈ ਤਰਸ ਕੀਤਾ ਜਾਂਦਾ, ਇਹ ਸਤਿਗੁਰੂ ਸਾਡੇ ਤੇ ਤਰਸ ਕਰਦਾ, ਸਾਨੂੰ ਆਪਣੀ ਸੇਵਾ ਵਿੱਚ ਲਾ ਲਿਆ, ਤਰਸ ਕਰ ਲਿਆ। ਤਰਸ ਪਿਆ ਮਹਾਰਾਮਤ ਹੋਈ ਤੇ ਉਹਦੀ ਰਹਿਮਤ ਹੋ ਗਈ। ਕੀ ਹੋਇਆ? ਸਤਿਗੁਰ ਸੱਜਣ ਮਿਲਿਆ। ਪਰ ਮਿਲ ਗਿਆ ਸੀ, ਫਿਰ ਅਰਦਾਸ ਤਾਂ ਇਹੀ ਕੀਤੀ ਨਾ, ਨਾਨਕ ਨਾਮ ਮਿਲੈ ਤਾਂ ਜੀਵਾਂ, ਹੇ ਸਤਿਗੁਰੂ ਤੇਰਾ ਨਾਮ ਮਿਲ ਜਾਏ ਤੇ ਤਨ ਮਨ ਥੀਵੈ ਹਰਿਆ, ਮੇਰਾ ਮਨ ਮੇਰਾ ਤਨ ਹਰਿਆ ਭਰਿਆ ਹੋ ਜਾਏ, ਤੇ ਉਹਦੇ ਨਾਮ ਤੋਂ ਬਿਨਾਂ ਨਹੀਂ ਹੋ ਸਕਦਾ। ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਤੇ ਜਦੋਂ ਅੰਦਰ ਸੁੱਕਾ ਹੁੰਦਾ ਤੇ ਫਿਰ ਬੰਦਾ ਬਹੁਤ ਕੁਝ ਕਰਦਾ, ਤੇ ਜਦੋਂ ਹਰਿਆ ਭਰਿਆ ਹੁੰਦਾ ਤੇ ਫਿਰ ਸਾਰਿਆਂ ਨੂੰ ਚੰਗਾ ਸਮਝਦਾ। ਮਹਾਰਾਜ ਕਹਿੰਦੇ ਸੂਕੇ ਹਰੇ ਕੀਏ ਖਿਨ ਮਾਹੇ। ਸਤਿਗੁਰ ਨੇ ਕਿੱਦਾਂ ਹਰੇ ਕੀਤੇ? ਅੰਮ੍ਰਿਤ ਦ੍ਰਿਸ਼ਟ, ਉਹਨੇ ਆਪਣੀ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੀ ਦ੍ਰਿਸ਼ਟੀ ਦੇ ਨਾਲ, ਆ ਸ਼ਬਦ ਅੱਗੋਂ ਭੱਟਾਂ ਦਾ ਸਵਈਆ ਪੜ੍ਹਦੇ ਹਨ, ਕਹਿੰਦੇ ਅਮਹਿ ਦ੍ਰਿਸ਼ਟ ਸੁਭ ਕਰੇ ਹਰੇ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੇ ਸਭੇ ਬਲ, ਸਦਾ ਸੁਖ ਮਨ ਵਸੇ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ, ਸੋ ਕਹੋ ਟਲ ਗੁਰ ਸੇਵੀਐ ਅਹਨ ਸਹਿ ਸੁਭਾਏ ਦਰਸ਼ਨ ਪਰਸੈ ਗੁਰੂ ਕੇ, ਜਨਮ ਮਰਨ ਦੁਖ ਜਾਏ। ਜਦੋਂ ਅਮਹਿ ਦ੍ਰਿਸ਼ਟ ਕਰਦਾ, ਅੰਮ੍ਰਿਤ ਦ੍ਰਿਸ਼ਟ ਕਰਦਾ, ਮਹਾਰਾਜ ਕਹਿੰਦੇ ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ। ਸੰਚ ਮਤਲਬ ਸੰਚ, ਜਿੱਦਾਂ ਪਾਣੀ ਪਾਣੀ ਪਾ ਕੇ ਸਿੰਜਦੇ ਆ ਨਾ ਆਪਾਂ ਬੂਟੇ ਨੂੰ, ਤੇ ਉਹ ਪਾਣੀ ਪਾ ਕੇ, ਨਾਮ ਦਾ ਪਾਣੀ ਪਾ ਕੇ ਸਿੰਜ ਦਿੰਦਾ, ਸਾਡੇ ਜੀਵਨ ਨੂੰ ਪ੍ਰਫੁੱਲਤ ਕਰ ਦਿੰਦਾ। ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ, ਜਦੋਂ ਬੰਦਾ ਬਹੁਤ ਦੁਖੀ ਹੋ ਜਾਂਦਾ ਹੈ ਨਾ, ਜੇ ਤਾਂ ਬੰਦਾ ਸਤਿਗੁਰੂ ਦੇ ਘਰ ਵੱਲ ਚੱਲ ਪਵੇ ਤੇ ਉਹੀ ਜੀਵਨ ਹੁੰਦਾ। ਤਾਂ ਸੰਗਤ ਜੀ, ਇੱਦਾਂ ਦੇ ਗੁਰਮੁਖਾਂ ਦੇ ਜੀਵਨ ਪੜ੍ਹਨ ਨੂੰ ਆਉਂਦੇ ਆ। ਇੱਕ ਬੰਦਾ ਸੀ ਅੰਬਾਲੇ ਦੇ ਕੋਲ, ਹਰਿਆਣੇ ਦਾ ਰਹਿਣ ਵਾਲਾ ਸੀ, ਬੜੀ ਪੁਰਾਣੀ ਗੱਲ ਹੈ। ਤੇ ਉਹ ਬੰਦਾ ਜਿਹੜਾ ਸੀ ਬੜਾ ਦੁਖੀ ਸੀ ਘਰ ਦੀਆਂ ਪਰੇਸ਼ਾਨੀਆਂ ਤੋਂ। ਉਹ ਬੰਦਾ ਜਿਹੜਾ ਸਿੱਖ ਸੀ, ਘਰੋਂ ਚਲਾ ਗਿਆ ਮਰਨ ਵਾਸਤੇ, ਵੀ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਣਾ। ਕੋਈ ਗੁਰਸਿੱਖ ਮਿਲ ਗਿਆ, ਉਹਨਾਂ ਆ ਕੇ ਕਹਿੰਦੇ ਕਾਹਦੇ ਮਰਨਾ ਤੂੰ, ਤੂੰ ਬਾਣੀ ਪੜ੍ਹ, ਸੇਵਾ ਕਰਨੀ ਸ਼ੁਰੂ ਕਰ ਦੇ, ਛੱਡ, ਜੇ ਪਰਿਵਾਰ ਨਹੀਂ ਸਾਥ ਦੇ ਰਿਹਾ ਤੇ ਛੱਡ, ਤੂੰ ਉਹ ਗੁਰੂ ਤਾਂ ਤੈਨੂੰ ਸਾਥ ਦੇਗਾ। ਸਾਧ ਸੰਗਤ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਦ ਛੇਦ ਜਿਹੜੇ ਆ ਤੇ ਉਸ ਤੋਂ ਬਾਅਦ ਵਿਸ਼ਰਾਮ ਵਾਲਾ ਗੁਰੂ ਮਹਾਰਾਜ ਦੀਆਂ ਪੋਥੀਆਂ ਤਿਆਰ ਕੀਤੀਆਂ ਉਹਨਾਂ ਨੇ। ਇੰਨੀ ਕਿਰਪਾ ਹੋ ਗਈ। ਜਦੋਂ ਉਹ ਰਹਿਮਤ ਕਰਦਾ, ਉਹਦੀ ਦ੍ਰਿਸ਼ਟੀ ਹੁੰਦੀ। ਤੇ ਕਿੱਦਾਂ ਦੇ ਇਤਿਹਾਸ ਪੜ੍ਹ ਕੇ ਦੇਖ ਲਓ, ਆ ਭਗਤ ਪੂਰਨ ਸਿੰਘ ਦਾ ਪੜ੍ਹ ਲਓ, ਹਿੰਦੂ ਪਰਿਵਾਰ ਦੇ ਵਿੱਚੋਂ ਸੀ ਭਗਤ ਪੂਰਨ ਸਿੰਘ ਜੀ, ਜਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਇਤਿਹਾਸ ਪੜ੍ਹ ਲਓ, ਉਹ ਵੀ ਹਿੰਦੂ ਪਰਿਵਾਰ ਦੇ ਵਿੱਚੋਂ ਸੀ। ਕਿੱਥੇ ਗੁਰਬਾਣੀ ਮਹਾਰਾਜ ਦੀ ਕਿਰਪਾ ਹੋਈ, ਪੜ੍ਹਦਿਆਂ ਪੜ੍ਹਦਿਆਂ ਸਮਝ ਆਈ ਵੀ ਮੈਂ ਪੜ੍ਹਦਾ ਰਿਹਾ, ਵੀ ਜਪਜੀ ਸਾਹਿਬ ਪੜ੍ਹ ਰਿਹਾ, ਨਾਨਕ ਸ਼ਬਦ ਆ ਰਿਹਾ, ਤੇ ਨਾਨਕ ਸ਼ਬਦ ਤੇ ਦੋ ਜਗ੍ਹਾ ਹੁੰਦਾ, ਕੱਕੇ ਨੂੰ ਔਂਕੜ ਵੀ ਹੁੰਦਾ ਜਪਜੀ ਸਾਹਿਬ ਦੇ ਦੋ ਜਗ੍ਹਾ, ਤੇ ਇਹਦਾ ਅਰਥ ਕੀ ਹੋਇਆ? ਫਿਰ ਇੱਕ ਦਿਨ ਉਹਨਾਂ ਨੇ ਪੜ੍ਹਿਆ, ਪੰਕਤੀ ਆਉਂਦੀ, ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਜਿਤ ਹਾਰ ਜਗ ਉਧਰੇ ਬਿਰਲਾ ਬੁੱਝੇ ਕੋਈ। ਅਸੀਂ ਤਾਂ ਕਦੇ ਸੋਚਿਆ ਨਹੀਂ ਨਾ, ਨਾ ਪੁੱਛਣ ਦੀ ਸਾਡੀ ਆਦਤ ਹੈ, ਕਿਉਂਕਿ ਛੋਟੇ ਹੋ ਜਾਂਦੇ। ਬਹੁਤ ਭਾਗਾਂ ਵਾਲੇ ਜਿਹੜੇ ਗੁਰਸਿੱਖ ਪੁੱਛਦੇ ਆ, ਪੁੱਛਣਾ ਚਾਹੀਦਾ, ਇੱਕ ਦੂਸਰੇ ਨੂੰ ਪੁੱਛਾਂਗੇ ਤੇ ਸਾਨੂੰ ਸਮਝ ਆਏਗੀ, ਨਹੀਂ ਤਾਂ ਪੜ੍ਹਦੇ ਆ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾ। ਕਿਉਂਕਿ ਬਾਣੀ ਜਿਹੜੀ ਹੈ ਇਹ ਸਾਡੇ ਜੀਵਨ ਦਾ ਆਧਾਰ ਹੈ। ਜਿੰਨਾ ਇੱਕ ਦੂਸਰੇ ਨਾਲ ਆਪਾਂ ਸਾਂਝ ਕਰਾਂਗੇ ਬਾਣੀ ਦੇ ਬਾਰੇ, ਉੱਦਾਂ ਵੀ ਸਾਂਝ ਕਰਦੇ ਆ ਨਾ ਆਪਾਂ, ਤੇ ਉੱਦਾਂ ਸਾਂਝ ਕਰੀਏ, ਗੁਰਬਾਣੀ ਦੇ ਬਾਰੇ ਸਾਂਝ ਕਰਾਂਗੇ, ਸਾਨੂੰ ਸਮਝ ਆਏ ਖੜ੍ਹੇ ਕਿੱਥੇ ਆ, ਮੈਂ ਇੰਨੇ ਪਾਠ ਕਰ ਲਏ, ਮੈਨੂੰ ਸਮਝ ਕੀ ਆਈ। ਤੇ ਸਤਿਗੁਰੂ ਮਹਾਰਾਜ ਨੇ ਕਿੰਨੀ ਰਹਿਮਤ ਕੀਤੀ, ਕਿੱਡੀ ਸਾਡੇ ਤੇ ਕਿਰਪਾ ਕੀਤੀ। ਉਹ ਹਾਰ ਸ਼ਬਦ ਆਉਂਦਾ, ਆਹਾਰ ਸਭ ਕਰਦਾ ਫਿਰੇ। ਪਹਿਲਾਂ ਆਹਾਰ ਐੜੇ ਨੂੰ ਕੰਨਾ, ਹਾਹਾ ਰਾਰਾ, ਆਹਾਰ ਸਭ ਕਰਦਾ ਫਿਰੇ, ਆਹਾਰ ਇੱਕ ਨਾ ਹੋਏ, ਉਹ ਐੜੇ ਨੂੰ ਕੰਨਾ, ਹਾਹਾ ਰਾਰੇ ਨੂੰ ਔਂਕੜ, ਆਹਾਰ ਇੱਕ ਨਾ ਹੋਏ। ਤੀਸਰਾ ਹੈ ਆਹਾਰ ਜਿਤ ਆਹਾਰ ਜਗ ਉਧਰੇ, ਉਹ ਰਾਰੇ ਨੂੰ ਸਿਹਾਰੀ ਹੈ, ਜਿਤ ਆਹਾਰ ਜਗ ਉਧਰੇ ਬਿਰਲਾ ਬੁੱਝੇ ਕੋਈ। ਹੁਣ ਗੱਲ ਕੁਛ ਨਹੀਂ ਹੈ, ਪੜ੍ਹ ਗਏ ਪੜ੍ਹ ਗਏ, ਪਰ ਬਾਣੀ ਦੇ ਵਿੱਚ ਉਹਨਾਂ ਨੇ ਫਿਰ ਉਹਨੂੰ ਦੇਖਿਆ ਵੀ ਆਹਾਰ ਸਭ ਕਰਦਾ ਫਿਰੇ, ਮਤਲਬ ਕੰਮ ਸਾਰੇ ਕਰਦਾ ਫਿਰਦਾ, ਆਹਾਰ ਇੱਕ ਨਾ ਹੋਏ, ਇੱਕ ਕੰਮ ਨਹੀਂ ਕਰ ਰਿਹਾ। ਜਿਤ ਆਹਾਰ, ਜਿਸ ਆਹਾਰ ਵਿੱਚ ਲੱਗ ਕੇ ਜਗ ਉਧਰੇ ਬਿਰਲਾ ਬੁੱਝੇ ਕੋਈ। ਤੇ ਬਾਣੀ ਤਾਂ ਉਹੀ ਹੈ, ਪਰ ਜਦੋਂ ਉਹਨੂੰ ਸਮਝਣ ਦਾ ਯਤਨ ਕੀਤਾ ਵੀ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕਰਨੀ ਹੈ ਤੇ ਪੜ੍ਹਾਉਣਾ ਉਹਨੇ ਹੀ ਹੈ, ਪਰ ਅਸੀਂ ਕੋਸ਼ਿਸ਼ ਕਰਨੀ ਆ ਵੀ ਮੈਂ ਭਾਵੇਂ ਇੱਕ ਅੰਕ ਕਰਾਂ, ਮੇਰਾ ਚਾਰ ਸਾਲ ਵਿੱਚ ਸਹਿਜ ਪਾਠ ਹੋ ਜਾਏਗਾ, ਪਰ ਮੈਂ ਸਮਝਾਂ ਤਾਂ ਸਹੀ ਵੀ ਸਤਿਗੁਰੂ ਕੀ ਕਹਿੰਦੇ ਆ।
ਤੇ ਅੱਗੇ ਪੜ੍ਹ ਲਿਆ, ਪਿੱਛੇ ਚਲਾ ਗਿਆ। ਤੇ ਉਹ ਜੀਵਨ ਦੇ ਵਿੱਚ ਭਾਗਾਂ ਵਾਲੇ ਬਾਣੀ ਪੜ੍ਹਦੇ, ਪਰ ਜੇ ਆਪਾਂ ਜੀਵਨ ਦੇ ਵਿੱਚ ਉਹਨੂੰ ਸਮਝ ਕੇ ਪੜ੍ਹੀਏ। ਰਹਾਉ ਦਾ ਮਤਲਬ ਕੀ ਹੁੰਦਾ? ਰੁਕ ਜਾਓ, ਰੁਕੋ, ਵਿਚਾਰੋ। ਅਸੀਂ ਤਾਂ ਰੁਕੇ ਹੀ ਨਹੀਂ ਹਾਂ, ਫਿਰ ਅਸੀਂ ਵੀ ਗੁਰੂ ਦੀ ਗੱਲ ਮੰਨੀ ਹੈ? ਅਸੀਂ ਰਹਾਉ ਤੇ ਰੁਕੇ ਹੀ ਨਹੀਂ ਹਾਂ, ਤੇ ਕੀ ਮੰਨ ਲਿਆ ਗੁਰੂ ਪਾਤਸ਼ਾਹ ਦੀ ਗੱਲ ਨੂੰ? ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਦੋਂ ਇਹ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ, ਗੁਰੂ ਕਿਰਪਾ ਕਰੇਗਾ, ਉਹਦੀ ਦ੍ਰਿਸ਼ਟੀ ਹੋਏਗੀ। ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ, ਉਹ ਜੀਵਨ ਸੰਚੇਗਾ, ਆਪ ਕਿਰਪਾ ਕਰੇਗਾ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਰਹਾਉ। ਹੁਣ ਜਦੋਂ ਉਹਨੇ ਭਗਤੀ ਦਿੱਤੀ ਨਾ, ਕਸ਼ਟ ਕੱਟ ਦਿੱਤੇ, ਮਿਟ ਗਈ ਚਿੰਤ ਪੂਨੀ ਮਨ ਆਸਾ, ਸਾਰੀ ਚਿੰਤਾ ਖਤਮ ਹੋ ਗਈ, ਪੂਰੀਆਂ ਆਸਾਂ ਹੋ ਗਈਆਂ। ਕਰੀ ਦਇਆ ਸਤਿਗੁਰ ਗੁਣ ਤਾਸਾ, ਉਹ ਗੁਣਾਂ ਦਾ ਖਜ਼ਾਨਾ ਵਾਹਿਗੁਰੂ, ਉਹਨੇ ਦਇਆ ਕਰ ਦਿੱਤੀ। ਜਦੋਂ ਪਰਮੇਸ਼ਰ ਦੀ ਰਹਿਮਤ ਹੋ ਗਈ, ਦੁੱਖ ਨਾਠੇ ਸੁਖ ਆਏ ਸਮਾਏ, ਦੁੱਖ ਨੱਠ ਗਏ, ਦੂਰ ਹੋ ਗਏ, ਜੀਵਨ ਵਿੱਚ ਸੁੱਖ ਆ ਗਏ। ਢੀਲ ਪਰੀ ਢੀਲ ਨਾ ਪਰੀ ਜਾਂ ਗੁਰ ਫਰਮਾਏ, ਜਦੋਂ ਗੁਰੂ ਨੇ ਹੁਕਮ ਕਰ ਦਿੱਤਾ ਫਿਰ ਢਿੱਲ ਨਹੀਂ ਲਾਉਂਦਾ, ਉਹ ਤਾਂ ਰਹਿਮਤ ਕਰ ਦਿੰਦੇ। ਇਛ ਪੂਨੀ ਪੂਰੇ ਗੁਰ ਮਿਲੇ, ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ ਜਦੋਂ ਪੂਰਾ ਗੁਰੂ ਮਿਲਿਆ। ਨਾਨਕ ਤੇ ਜਨ ਸੁਫਲ ਫਲੇ, ਉਹ ਜਨ, ਉਹ ਸਿੱਖ, ਉਹ ਮਨੁੱਖ ਜਿਹੜਾ ਹੈ ਉਹ ਫਲਾਂ ਦਾ ਫਲ ਪ੍ਰਾਪਤ ਕਰ ਲੈਂਦਾ ਹੈ। ਕੌਣ ਕਰਦਾ? ਕਹਿੰਦੇ ਸੇਵਕ ਕੋ ਦੀਨੀ ਆਪਣੀ ਸੇਵ, ਜਿਹਨੂੰ ਆਪਣੀ ਸੇਵਾ ਭਗਤੀ ਦਿੰਦਾ ਹੈ ਤੇ ਉਹਦੇ ਸਾਰੇ ਕਸ਼ਟ ਕੱਟ ਦਿੰਦਾ ਹੈ। ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ, ਕਿਉਂਕਿ ਉਹਦੇ ਵਿੱਚ ਸਮਰੱਥਾ ਹੈ, ਇਸ ਕਰਕੇ ਕੱਟਦਾ ਹੈ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮਿਹਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ। ਉਹਦੇ ਕੋਲ ਸਮਰੱਥਾ ਹੈ ਤੇ ਸਾਡੀ ਤਾਂ ਮੱਤ ਬੜੀ ਛੋਟੀ ਹੈ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜੀ ਰਾਮ। ਉਹ ਬਹੁਤ ਵੱਡਾ ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਉਹ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਜਿੱਦਣ ਉੱਤੇ ਵਿਸ਼ਵਾਸ ਆਏਗਾ, ਤੇ ਜਿਨ੍ਹਾਂ ਨੇ ਮੈਂ ਬਾਣੀ ਬੇਨਤੀ ਕੀਤੀ ਨਾ, ਜਿਨ੍ਹਾਂ ਨੇ ਬਾਣੀ ਨੂੰ ਕਮਾਇਆ, ਜਿਨ੍ਹਾਂ ਨੇ ਬਾਣੀ ਜੀਵਨ ਵਿੱਚ ਲਿਆਂਦੀ ਆ, ਜਿੱਦਣ ਲੋੜ ਪਈ ਹੈ ਨਾ, ਤੇ ਉਹਨਾਂ ਨੇ ਫਿਰ ਆਪਣਾ ਆਪ ਕੁਰਬਾਨ ਵੀ ਕਰ ਦਿੱਤਾ, ਆਪਣਾ ਆਪ ਵਾਰ ਵੀ ਦਿੱਤਾ। ਪਰ ਕਦੋਂ ਹੋਏਗਾ? ਜਦੋਂ ਸਾਡੀ ਆਦਤ ਆਏਗੀ, ਆਦਤ ਬਣੇਗੀ, ਤੇ ਆਦਤ ਦੇ ਵਿੱਚ ਹੀ ਆਦਤ ਬਣਦਿਆਂ ਬਣਦਿਆਂ ਇਬਾਦਤ ਬਣੇਗੀ, ਤੇ ਉਹੀ ਸ਼ਹਾਦਤ ਦੇ ਸਕਦਾ ਨਾ। ਤੇ ਹੁਣ ਸਾਨੂੰ ਕੋਈ ਕੋਈ ਕਵੇ ਜਾਓ ਜੀ ਕੌਮ ਦੇ ਵਾਸਤੇ ਕਰਨਾ, ਲਓ ਜੀ ਮੈਂ ਤਾਂ ਇਹਨੇ ਦੁਕਾਨ ਖੋਲ੍ਹਣੀ ਹੈ, ਮੇਰਾ ਤਾਂ ਕੰਮ ਆ, ਮੈਂ ਤਾਂ ਉੱਧਰ ਜਾਣਾ। ਤੇ ਉਹ ਸਿੱਖ ਸਨ ਜਿਹੜਾ ਨੇ ਸਿੱਖ ਬਾਣੀ ਤਾਂ ਉਹੀ ਹੈ ਨਾ, ਬਾਣੀ ਵਿੱਚ ਫਰਕ ਥੋੜ੍ਹੇ, ਸਾਡੇ ਵਿੱਚ ਫਰਕ ਆ ਗਿਆ। ਵੀ ਲਓ ਮੈਂ ਆਪਣਾ ਕੰਮ ਕਰਨਾ, ਬਾਅਦ ਚ ਦੇਖਾਂਗੇ ਗੁਰਦੁਆਰਾ। ਤੇ ਭਾਗਾਂ ਵਾਲਿਓ ਜਿਨ੍ਹਾਂ ਨੇ ਸਤਿਗੁਰੂ ਨੂੰ ਮੁੱਖ ਰੱਖਿਆ, ਉਹਨੂੰ ਕਹਿੰਦੇ ਗੁਰ ਮੁਖ।
ਤੇ ਆਦਤ ਬਣ ਗਈ ਤੇ ਆਦਤ ਹੀ ਇਬਾਦਤ ਬਣੇਗੀ। ਫਿਰ ਉਹਨਾਂ ਨੇ ਸ਼ਹਾਦਤ ਵੀ ਦਿੱਤੀ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਲਾ ਰਾਗ ਗਉੜੀ ਕੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ ਕਰਤੇ ਕਾ ਵਿਚਾਰੋ, ਤਿਤ ਘਰ ਗਾਵ ਸੁਹੇਲਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।